ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਭ ਠੀਕ ਆ ਜੀ? I hope ਕਿ ਸਾਰੇ ਠੀਕ ਹੋਣਗੇ। ਤੇ ਮੈਂ ਨਾ ਇੱਕ ਅੱਜ video ਦੇਖ ਰਿਹਾ ਸੀਗਾ ਤੇ ਫੇਸਬੁੱਕ ਤੇ ਨਾ ਇੱਕ video ਬੜੀ ਵਾਇਰਲ ਹੋ ਰਹੀ ਹੈ, ਜਿਹੜੀ ਵਿੱਚ ਇੱਕ ਜਲੰਧਰ ਦੀ video ਦੱਸੀ ਜਾ ਰਹੀ ਆ। ਤੇ ਦੱਸਣ ਦੇ ਮੁਤਾਬਕ ਇਹ ਆ ਕਿ ਜਿਹੜੇ ਭਈਏ ਆ ਨਾ, ਕਿਸੇ ਨੇ ਮਕਾਨ ਪੰਜਾਬੀ ਬੰਦੇ ਨੇ ਆਪਣਾ ਕਿਰਾਏ 'ਤੇ ਦਿੱਤਾ ਨਾ, ਤੇ ਭਈਏ ਉਹਨਾਂ ਨੂੰ ਦੇਖ ਲਓ, ਪੰਜਾਬੀਆਂ ਨੂੰ ਹੀ ਬਾਹਰ ਕੱਢੀ ਜਾਂਦੇ ਆ। ਕਹਿੰਦਾ ਤੁਸੀਂ ਸਾਨੂੰ ਟਾਈਮ ਦਿੱਤਾ ਆ, ਉਹਦੇ ਅਕੋਰਡਿੰਗ ਅਸੀਂ ਇੰਨੇ ਦੇਰ ਤੱਕ ਅਸੀਂ ਇੱਥੇ ਰਵਾਂਗੇ ਤੇ ਤੁਸੀਂ ਇਹ ਮਕਾਨ ਸਾਡੇ ਤੋਂ ਖਾਲੀ ਨਹੀਂ ਕਰਾ ਸਕਦੇ। ਭਈਏ ਉਲਟਾ ਪੰਜਾਬੀ ਨੂੰ ਧੱਕੇ ਮਾਰ ਕੱਢ ਰਹੇ ਆ। ਇਹ ਹਾਲਾਤ ਬਣ ਗਏ ਸਾਡੇ Punjab ਦੇ। ਸੋ ਤੁਸੀਂ ਇਹ ਪਹਿਲਾਂ video ਦੇਖ ਲਓ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ।
ਸੋ ਦੇਖ ਸਕਦੇ ਹੋ ਕਿ ਪ੍ਰਵਾਸੀ ਕਹਿ ਰਹੇ ਅਸੀਂ ਨਹੀਂ ਖਾਲੀ ਕਰਨਾ।
ਇਹ ਮਕਾਨ ਤੁਹਾਡਾ ਵਾ? ਇਹ ਪ੍ਰਵਾਸੀ ਕਿਉਂ ਤੁਹਾਨੂੰ ਬਾਹਰ ਕੱਢਦੇ ਪਏ ਆ?
ਕੀ ਗੱਲ ਕੀ ਹੋਈ ਸੀ ਅੱਜ?
ਇਹ ਬਾਹਰ ਕਿਉਂ ਕੱਢਦੇ ਪਏ ਤੁਹਾਨੂੰ?
ਜਦੋਂ ਆਪਾਂ ਇਹਨਾਂ ਨੂੰ ਕਿਹਾ ਕਿ ਸਮਾਨ ਸਾਈਡ ਕਰੋ ਤੇ ਸਾਡੇ ਨਾਲ ਲੜਨ ਲੱਗ ਪਏ ਨੇ।
ਇਹਨਾਂ ਨੇ ਸਾਨੂੰ ਕਾਰ ਰੱਖਣ ਦੀ ਜਗ੍ਹਾ ਨਹੀਂ ਦਿੱਤੀ ਹੈਗੀ।
ਬਾਬੂ ਇਹਨਾਂ ਪੁੱਛ ਕੇ ਮੈਂ ਲਾਇਆ ਬਾਬੂ ਇਹਨੇ। ਇਹ ਕਦੋਂ ਦੇ ਰਹੇ ਇੱਥੇ?
ਕਿੰਨੇ ਸਾਲ ਤੋਂ ਰਹਿ ਰਹੇ ਆ?
ਜੈ 4 ਸਾਲ ਹੋ ਗਏ। 4 ਸਾਲ ਹੋ ਗਏ ਨੇ ਭਾਈ ਇਹਨਾਂ ਨੂੰ ਰਹਿੰਦੇ ਹੋਏ।
4 ਸਾਲ ਹੋ ਗਏ ਆ।
4 ਸਾਲ।
ਕਿਰਾਇਆ ਦਿੰਦੇ ਆ?
ਕਿਰਾਇਆ ਦਿੰਦੇ ਨੇ। ਕਿਰਾਇਆ ਕਈ ਵਾਰੀ ਜਿੰਨਾ ਇੰਨਾ ਲੇਟ ਹੋਏ ਵੀ ਆਪਾਂ ਕੁਝ ਨਹੀਂ ਕਹਿੰਦੇ, ਪਰ ਕਈ ਇਹਨਾਂ ਨੇ ਸਾਨੂੰ ਗੱਡੀ ਲਾਉਣ ਦੀ ਜਗ੍ਹਾ ਨਹੀਂ ਦਿੱਤੀ। ਸਾਡੀ ਗੱਡੀ ਦੀ ਦੇਖ ਲਓ, ਅੱਗੇ ਕਈ ਵਾਰੀ ਚੂਹੇ ਨੇ ਤਾਰਾਂ ਕੁੱਤਰੀਆਂ ਹੋਈਆਂ, ਕਈ ਵਾਰੀ ਉਹਦੇ ਸਕ੍ਰੈਚ ਵੱਜੇ ਹੋਏ ਗੱਡੀ ਦੇ, ਹੱਲੇ ਵੀ ਤੁਸੀਂ ਦੇਖ ਸਕਦੇ ਹੋ।
ਤੇ ਅੱਜ ਕੀ ਹੋਇਆ ਸੀ? ਗੱਲ ਕੀ ਹੋਈ ਸੀ ਅੱਜ?
ਅੱਜ ਆਪਾਂ ਦੁਕਾਨ ਤੇ ਗੱਲ ਕੀਤੀ ਹੈ ਤੇ ਆਪਾਂ ਇੱਥੇ ਜਦੋਂ ਆਪਾਂ ਗੱਡੀ ਲਾਣ ਆਏ ਆ, ਆਪਾਂ ਗੱਡੀ ਲਾ ਕੇ ਭਾਈ ਨਾਲ ਗੱਲ ਕਰ ਰਹੇ ਆ ਜਿਹੜੇ ਬਰਗਰ ਵਾਲੇ ਤੇ ਇਹਨਾਂ ਨੂੰ ਵੀ ਕਿਰਾਏ ਤੇ ਦਿੱਤਾ, ਤੇ ਇਹ ਸਾਨੂੰ ਬੋਲਣ ਲੱਗ ਪਏ ਨੇ ਪਿੱਛੋਂ ਆਂਦੇ ਹੀ ਕਿ ਆਪਾਂ ਕਿਰਾਇਆ ਦਿੰਨੇ ਆ, ਆਪਾਂ ਇਹ ਕਰਦੇ ਆ।
ਮਤਲਬ ਤੁਸੀਂ ਫਿਰ ਵੀ ਪੰਜਾਬੀ ਪ੍ਰਵਾਸੀਆਂ ਨੂੰ ਕਿਰਾਇਆ ਦਿੰਦਾ, ਇਹ ਹੁਣ ਤੁਹਾਨੂੰ ਧੱਕੇ ਮਾਰੀ ਕੱਢੀ ਜਾਂਦੇ ਬਾਹਰ।
ਇਹ ਭਾਈ ਆਪਾਂ ਇਹਨਾਂ ਨੂੰ ਕਿਰਾਏ ਤੇ ਤਾਂ ਦਿੱਤਾ ਸੀ ਕਿਉਂਕਿ ਇਹ ਸਾਡੇ ਦੁਕਾਨ ਦੇ ਬਿਲਕੁਲ ਥੋੜਾ ਅੱਗੇ ਰੇਹੜੀ ਲਾਉਂਦੇ ਨੇ।
ਕਾਹਦੀ ਰੇਹੜੀ ਲਾਉਂਦੇ ਆ ਇਹ?
ਸਬਜ਼ੀਆਂ ਦੀ ਰੇਹੜੀ ਲਾਉਂਦੇ ਨੇ ਤੇ ਇਹ ਕਾਫੀ ਸਾਨੂੰ ਚੰਗੇ ਬੰਦੇ ਲੱਗੇ ਸੀ, ਆਪਾਂ ਤਾਂ ਇਹਨਾਂ ਨੂੰ ਕਿਰਾਏ ਤੇ ਦਿੱਤਾ, ਪਰ ਇਹ ਸਾਡੇ ਸਿਰ ਚੜ ਰਹੇ ਨੇ ਅੱਜ ਆ ਸਾਡੀ।
ਤੇ ਸਬਜ਼ੀ ਰੇਹੜੀ ਲਾ।